ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ ਜੀ। ਅੱਜ ਆਏ ਆਪਾਂ ਦਿੱਤੂਪੁਰ ਵਰਕਸ਼ਾਪ 'ਚ ਤੇ ਆਪਾਂ ਟਰਾਲੀ ਸਾਈ ਦਈ ਹੋਈ ਸੀ ਬਾਰ੍ਹਵੇਂ ਮਹੀਨੇ 'ਚ, ਤੇ ਹੁਣ ਆਪਣਾ ਨੰਬਰ ਲੱਗਿਆ ਟਰਾਲੀ ਦਾ। ਤੇ ਆਪਾਂ ਥੋੜੀ ਘਾਟ ਵੱਧ ਕਰਨੀ ਟਰਾਲੀ 'ਚ। ਪਹਿਲਾਂ ਆਪਾਂ ਪੰਦਰਾਂ ਫੁੱਟੀ ਸਾਈ ਦੇ ਗਏ ਤੇ ਤੇ ਹੁਣ ਆਪਾਂ ਜੀ ਕਰਨੀ ਹੈ ਸੋਲਾਂ ਫੁੱਟੀ। ਤੇ ਅੱਜ ਮਠਾੜੂ ਇੰਜੀਨੀਅਰ ਵਰਕ ਦਿੱਤੂਪੁਰ, ਖੇਤੀਬਾੜੀ ਦੇ ਸੰਦੀ ਤਿਆਰ ਕੀਤੇ ਜਾਂਦੇ ਨੇ। ਠੀਕ ਹੈ ਜੀ, ਆਹ ਟਰਾਲੀਆਂ ਖੜੀਆਂ ਤਿਆਰ ਕਰੀਆਂ ਹੋਈਆਂ। ਸਾਹਿਬ ਵੀ ਆਇਆ ਵਾ ਨਾਲੇ। ਆਹ ਟਰਾਲੀ ਤਿਆਰ ਕਰਤੀ ਬਾਈਆਂ ਨੇ, ਰੰਗ ਰੁੰਗ ਕਰ ਰਹੇ ਹੈ। ਉਹ ਆਪਣੀ ਗੱਡੀ ਖੜੀ ਆ ਤੇ ਅੰਦਰ ਵੀ ਤਿਆਰ ਕਰ ਰਹੇ ਟਰਾਲੀਆਂ। ਆਹ ਟਰਾਲੀ ਤਿਆਰ ਕਰ ਰਹੇ ਅੰਦਰ। ਆਹ ਟਰਾਲੀ ਵੀ ਸਾਡੇ ਪਿੰਡ ਲਾਗ ਚੁੰਨੀ ਮਾਜਰਾ ਜੀ, ਉਹਨਾਂ ਦੀ ਤਿਆਰ ਹੋ ਰਹੀ ਆ, ਅਵਤਾਰ ਸਿੰਘ ਦੀ। ਤੇ ਬਾਕੀ ਆ ਇੱਧਰ ਬਾਈ ਟਰਾਲੀਆਂ ਤਿਆਰ ਕਰ ਰਹੇ ਨੇ ਇੱਧਰ ਵੀ। ਤੇ ਆ ਜੋਬਨ ਖੜਾ ਬਾਈ ਖੜਾ, ਦੇਖ ਰਹੇ ਆ ਟਰਾਲੀ ਨੂੰ। ਕੀ ਪੈਰ ਤੇ ਨਾ ਮਰਾ ਦੇ ਉੱਧਰ। ਹਾਂ ਵੀ ਵਧੀਆ ਲੱਗ ਰਹੀਆਂ ਟਰਾਲੀਆਂ, ਵਧੀਆ ਤਿਆਰ ਹੋ ਰਹੀ ਹੈ।
ਹਾਂ, ਬਹੁਤ ਵਧੀਆ, ਲੋਹਾ ਬਹੁਤ ਵਧੀਆ, ਸਫਾਈ ਬਹੁਤ।
ਅੱਛਾ, ਨਿੱਗਰ ਆ ਟਰਾਲੀ।
ਮਰਸਡੀ।
ਆਪਣਾ ਮਹਿੰਦਰ ਵਾਲਾ ਲਵਾ ਦਾਂਗੇ।
ਨਾ ਮਰ ਆ ਮਹਿੰਦਰੇ ਵਾਲਾ ਲਾਉਂਗਾ।
ਆਹੀ ਮਹਿੰਦਰ ਵਾਲਾ ਲਵਾ ਦਾਂਗੇ।
ਨਹੀਂ, ਜੌਂਡੀਅਰ ਵਾਲਾ ਲਵਾਈਏ।
ਨਾ, ਟਰਾਲੀ ਦਾ ਆਪਾਂ ਉਹਦੀ ਬਣਾਉਣੀ ਆ। ਚਲੋ। ਇੱਕ ਟਰਾਲੀ ਆ ਬਾਹਰ ਖੜੀ ਹੈ ਵੀ ਤਿਆਰ ਹੋ ਰਹੀ ਹੈ।
ਆ ਗਿਆ ਸਿਸਟਮ। ਉਹ ਲਾਉ ਕਾ ਜੱਕ ਵਾਲੀ ਟਰਾਲੀ। ਇਹ ਕਹਿੰਦਾ।
ਇੱਥੇ ਜੈਕ ਵਾਲਾ। ਚਲੋ ਠੀਕ ਆ ਵੀਰ ਜੀ, ਮਿਲਦੇ ਆਂ ਜੀ ਅਗਲੀ ਵੀਡੀਓ ਵਿੱਚ। ਸਾਨੂੰ ਟਰਾਲੀ ਮਿਲਣੀ ਮਹੀਨੇ ਤੱਕ, ਮਹੀਨੇ ਤੱਕ ਟਰਾਲੀ ਤਿਆਰ ਹੋ ਜੂਗੀ। YouTube ਤੇ ਕਰ ਦਿਓ ਸਬਸਕ੍ਰਾਈਬ ਚੈਨਲ ਨੂੰ ਤੇ ਲਾਈਕ ਕਰੋ, ਕਮੈਂਟ ਕਰਿਓ। Facebook ਤੇ ਵੀ, Facebook ਤੇ ਕਰ ਲਈ ਫੋਲੋ। ਧੰਨਵਾਦ। ਹਾਂ, ਹੋਰ ਜੋਬਨ ਕੋਈ ਗੱਲਬਾਤ?
ਪਿਆਰ ਭਰੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਮੇਰੇ ਵੱਲੋਂ ਜੀ। ਅੱਜ ਆਏ ਵੇ ਆ ਟਰਾਲੀ ਦੀ ਸਾਈਜ਼ਿੰਗ ਤੇ ਦੇਖੋ ਆਪਣੀ ਵੀ ਏਦਾਂ ਵੀ ਹੋਊਗੀ ਮਹੀਨੇ ਤੱਕ।
ਮਹੀਨੇ ਤੱਕ ਤਿਆਰ ਹੋਣੀ ਹੈ। ਸਾਈ ਤਾਂ ਆਪਾਂ ਪਹਿਲਾਂ ਦਈ ਹੋਈ ਤੀ, ਤਾਂ ਆਪਾਂ ਕੋਈ ਘਾਟ ਵੱਧ ਜਿਹੜੀ ਹੈਗੀ ਆ ਉਹ ਪੂਰੀ ਕਰਨ ਆਏ ਤੇ।
ਚਲੋ ਏਦਾਂ ਕਰ ਦੋ, ਅੱਜ ਤਾਂ ਪੇ ਪੇਮੈਂਟ ਕਰ
ਜਿਵੇਂ ਆਪਾਂ ਪਹਿਲਾਂ ਆਪਾਂ ਪੰਦਰਾਂ ਦੀ ਕਹੀ ਵੀ ਸਾਈ, ਹੁਣ ਆਪਾਂ ਅੱਜ ਸੋਲਾਂ ਦੀ ਸਾਈ ਦੇ ਕੇ, ਮਤਲਬ ਸੋਲਾਂ ਕਰਾਈ ਆ, ਸੋਲਾਂ ਫੁੱਟੀ ਤਿਆਰ ਹੋ ਜੂਗੀ।
ਇੱਥੇ ਹੁਣ ਆਪਣੇ ਟਰੈਕਟਰ ਦਾ ਲੋਗੋ ਲੱਗੂਗਾ।
ਠੀਕ, ਚਲੋ ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ ਵਿੱਚ।